ਜੀ।
ਹੈਲੋ ਜੀ, ਸਤਿ ਸ੍ਰੀ ਅਕਾਲ ਜੀ। ਮੈਂ ਰਵਿੰਦਰ ਕੌਰ ਲੈ ਕੇ ਆਈ ਹਾਂ ਤੁਹਾਡੇ ਵਾਸਤੇ ਸੋਹਣੇ ਸੋਹਣੇ ਸੂਟ।
ਚੈਨਲ ਨੂੰ ਸਬਸਕ੍ਰਾਈਬ ਕਰ ਲਓ।
ਸੋਹਣੇ ਸੋਹਣੇ ਤੇ ਘੈਂਟ ਘੈਂਟ ਸੂਟਾਂ ਨੂੰ ਵੇਖਣ ਵਾਸਤੇ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ।
ਅੱਜ ਦਾ ਆਰਟੀਕਲ ਸੂਟ, ਅੱਜ ਦਾ ਸੂਟ ਹੈ pure printed cotton, pure printed cotton, ਬਹੁਤ ਸੌਫਟ ਕੱਪੜਾ, ਇੱਕਦਮ ਸ਼ਾਨਦਾਰ ਕੱਪੜਾ, ਸੋਹਣਾ ਕੱਪੜਾ।
ਅੱਜ ਦਾ ਸੂਟ ਦੇਖੋ, ਸੂਟ ਬਹੁਤ ਹੀ ਪਿਆਰਾ, pure soft cotton printed, ਬੜਾ ਸੋਹਣਾ ਟਾਈ ਐਂਡ ਟਾਈ ਪ੍ਰਿੰਟ ਆ, ਬੜਾ ਸੌਫਟ ਕੱਪੜਾ ਵਾ।
ਔਰ ਨਾਲ ਆਊਗਾ ਦੁਪੱਟਾ, ਪੱਟੀ ਵਾਲਾ ਆਊਗਾ ਇਹਦੇ ਨਾਲ ਦੁਪੱਟਾ।
ਨਾਲ ਇਹਦੇ ਆਏਗਾ ਪੱਟੀ ਵਾਲਾ ਦੁਪੱਟਾ। ਪੱਟੀ ਵਾਲਾ ਦੁਪੱਟਾ ਹਮੇਸ਼ਾ ਟ੍ਰੈਂਡ 'ਚ ਰਹਿੰਦਾ।
ਪਿਓਰ ਕਾਟਨ ਦਾ ਸੂਟ ਆ, ਬਹੁਤ ਸੋਹਣਾ ਨਾਲ ਆਏਗਾ
ਬਹੁਤ ਹੀ ਸੌਫਟ ਕਾਟਨ ਆ, ਆਲ ਓਵਰ ਸੂਟ ਆ, ਪੰਜ ਮੀਟਰ।
ਪਿੰਕ ਕਲਰ, ਬਹੁਤ ਹੀ ਸੋਹਣਾ pink colour, light ice cream chart ਆ, ਬਹੁਤ ਸੋਹਣਾ
ਹਾਂਜੀ, ਅਗਲਾ ਕਲਰ ਆਏਗਾ ਇਹਦੇ ਵਿੱਚ pink, pink neon shade ਆ। ਪਿੰਕ ਨਿਓਨ ਸ਼ੇਡ ਬਹੁਤ ਸੋਹਣੀ ਸ਼ੇਡ ਆ, ਬੜੀ ਵਧੀਆ ਸ਼ੇਡ ਆ। ਇਹਦੇ ਨਾਲ ਵੀ ਐਵੇਂ ਹੀ ਦੁਪੱਟਾ ਆਏਗਾ, ਸੈਮੀ ਪਿਓਰ ਦਾ ਦੁਪੱਟਾ ਹੈ ਨਾਲ।
ਫੋਰ ਸਾਈਡ ਪੀਸ ਕਲਰ।
ਅਗਲਾ ਕਲਰ ਆਏਗਾ peach colour,
ਅਗਲਾ ਕਲਰ ਆਏਗਾ peach colour, peach colour ਬਹੁਤ ਸੋਹਣਾ colour
peach colour tie and dye, soft cotton, ਪੰਜ ਮੀਟਰ ਪਿਓਰ ਕਾਟਨ,
ਤੇ ਇਹਦੇ ਨਾਲ ਵੀ ਪੱਟੀ ਵਾਲੀ ਲੈਸ ਲੱਗੀ ਹੋਈ ਹੈ। ਗਰਮੀਆਂ ਦੇ ਤੋਹਫੇ ਸੂਟ ਹੁਣ ਤੋਂ ਦੁਬਾਰਾ ਇਸ ਤੋਂ ਬਾਅਦ ਆਉਣਾ ਨਹੀਂ ਹੈ ਮਾਲ, ਬਹੁਤ ਵਧੀਆ ਮਾਲ ਆ, ਕਿਉਂਕਿ ਹੁਣ ਗਰਮੀਆਂ ਦਾ ਸੀਜ਼ਨ ਆਫ ਹੋ ਰਿਹਾ, ਹਰ ਕਸਟਮਰ ਦੀ ਡਿਮਾਂਡ ਦੇ ਉੱਤੇ
ਪੱਟੀ ਵਾਲਾ ਨਾਲ ਦੁਪੱਟਾ। ਅੱਗੇ ਆ ਗਿਆ ਕਮਾਲ ਦਾ ਸੂਟ, ਬਹੁਤ ਹੀ ਸੋਹਣਾ ਸੂਟ ਆ, ਪਿਓਰ ਕਾਟਨ ਆ, ਪ੍ਰਿੰਟਡ ਸੂਟ ਆ, ਇੰਨਾ ਸੋਹਣਾ ਪ੍ਰਿੰਟ ਆ, ਬਹੁਤ ਹੀ ਸੋਹਣਾ ਪ੍ਰਿੰਟ ਆ, ਮੂੰਗੀਆ ਕਲਰ, ਉੱਪਰ ਵੱਡੇ ਵੱਡੇ ਫਲਾਵਰ ਬਣੇ ਹੋਏ ਆ, ਬਾਰਡਰ ਵੀ ਇਸ ਤਰ੍ਹਾਂ ਪੂਰੀ ਫੁਲਵਾੜੀ
ਮੂੰਗੀਆ ਮੂੰਗੀਆ ਸ਼ੇਡ, ਨੀਚੇ ਬਾਰਡਰ, ਬਹੁਤ ਸੋਹਣਾ ਪ੍ਰਿੰਟ ਆ ਇਹ ਵੀ।
ਪੂਰੀ ਫੁਲਵਾੜੀ ਬਣੀ ਹੋਈ ਆ ਸੂਟ ਦੇ ਉੱਪਰ। ਬਹੁਤ ਹੀ ਸੋਹਣਾ ਖਿੜਿਆ ਖਿੜਿਆ ਸੂਟ ਆ, ਖਿੜਿਆ ਖਿੜਿਆ ਪ੍ਰਿੰਟ ਦਾ ਦੁਪੱਟਾ ਨਾਲ ਦੇਖੋ, ਦੁਪੱਟਾ ਦੇਖੋਗੇ ਹੋਸ਼ ਉੱਡ ਜਾਣਗੇ, ਦੁਪੱਟਾ ਇੰਨਾ ਸੋਹਣਾ ਦੁਪੱਟਾ,
ਕਾਟਨ ਦਾ ਦੁਪੱਟਾ, ਇਹ ਦੁਪੱਟਾ ਹੈ ਨਾਲ ਇੰਨਾ ਸੋਹਣਾ ਹੈ ਵੀ, ਬਹੁਤ ਸੋਹਣਾ ਦੁਪੱਟਾ, ਠੀਕ ਹੈ, ਬੜਾ ਸੋਹਣਾ ਦੁਪੱਟਾ, ਨਾਲ ਉੱਪਰ ਗੋਲਡਨ ਕਲਰ ਦੀ ਪੱਟੀ ਵਾਲੀ ਲੈਸ ਲੱਗੀ ਹੈ ਔਰ ਨਾਲ ਆਏਗੀ ਪਲੇਨ ਬਾਟਮ,
ਖੁੱਲਾ ਡੁੱਲਾ ਖਿੜਿਆ ਖਿੜਿਆ ਹਰਾ ਭਰਾ ਦੁਪੱਟਾ, ਹਰਿਆ ਭਰਿਆ ਦੁਪੱਟਾ ਦੇਖੋ ਜੀ। ਨਾਲ ਆਏਗੀ ਮੈਚਿੰਗ ਪਲੇਨ ਸਲਵਾਰ।
ਬਾਟਮ ਨਾਲ ਬਹੁਤ ਸੋਹਣਾ। ਤੇ ਚਾਰ ਕਲਰ ਆਉਣਗੇ, ਸਾਰੇ ਕਲਰ ਬੜੇ ਸੋਹਣੇ ਆ।
ਦੁਪੱਟੇ ਦੇ ਉੱਪਰ ਗੋਲਡਨ ਪੱਟੀ ਵੀ ਲੱਗੀ ਹੋਈ ਆ, ਜਿਹੜੀ ਦੁਪੱਟੇ ਦੀ ਸ਼ੋਭਾ ਨੂੰ ਹੋਰ ਵਧਾਉਂਦੀ ਆ, ਬਹੁਤ ਹੀ ਸੋਹਣਾ ਲੱਗਦਾ। ਅੱਗੇ ਆ ਗਿਆ next colour mustard, mustard yellow colour,
Mustard colour, mustard colour, ਠੀਕ ਹੈ, ਦਿਖਦਾ ਪਿਆ ਨਾ, ਸ਼ਾਨਦਾਰ ਤੇ ਫਲਾਵਰ ਵੀ ਬਣਿਆ ਹੋਇਆ, ਪ੍ਰਿੰਟ ਹੈ ਸਾਰਾ, ਕਢਾਈ ਨਹੀਂ ਹੈ।
mustard yellow colour. ਹਰ ਕਲਰ ਦੀ ਆਪਣੀ ਬਰਾਈਟੈਸਟ, ਆਪਣੀ ਸ਼ਾਨ, ਆਪਣੀ ਸ਼ਾਈਨ, ਸਾਰਾ ਕੁਝ ਆਪਣਾ ਹੀ ਆ, ਬਹੁਤ ਸੋਹਣਾ ਲੱਗਦਾ।
ਬਹੁਤ ਸੋਹਣਾ
ਸਾਰੇ ਕਲਰ ਆਪਣੇ ਆਪਣੇ ਬੜੇ ਸੋਹਣੇ ਲੱਗਦੇ ਆਪਣੀ ਆਪਣੀ ਜਗ੍ਹਾ।
ਦੁਪੱਟਾ ਮਸਟਰਡ ਕਲਰ ਦਾ, ਫੋਰ ਸਾਈਡ ਬਣਿਆ ਹੋਇਆ,
Mustard colour, matching suit,
plain bottom ਆਏਗੀ ਇਹਦੇ ਨਾਲ ਵੀ। Mustard colour
printed shirt ਨਾਲ ਪਲੇਨ ਸਲਵਾਰ, ਪ੍ਰਿੰਟ ਦੁਪੱਟਾ।
navy
ਅਗਲਾ ਕਲਰ ਆ ਗਿਆ navy blue, navy blue
navy blue colour,
ਬੜਾ ਬ੍ਰਾਈਟ, ਬੜਾ ਸ਼ਾਈਨੀ ਕਲਰ,
border ਇਹਦਾ ਇਦਾਂ ਦਾ ਬਣਿਆ ਹੋਇਆ,
ਫੁਲਵਾੜੀ ਦਾ ਬਣਿਆ ਹੋਇਆ ਸੂਟ, ਫੁਲਵਾੜੀ ਫੁੱਲ ਬਣੇ ਹੋਏ ਆ ਉੱਪਰ ਕਿੰਨੇ ਸੋਹਣੇ ਸੋਹਣੇ।
ਨਾਲ ਆਏਗਾ ਦੁਪੱਟਾ
ਆਏਗਾ ਇਹਦੇ ਨਾਲ ਵੀ ਇਵੇਂ ਹੀ ਦੁਪੱਟਾ।
ਇਹ ਵੀ ਬਹੁਤ ਪਿਆਰਾ ਦੁਪੱਟਾ,
ਪੰਜ ਇਹਦੇ ਵਿੱਚ ਕਲਰ ਆਣਗੇ, ਸਾਰੇ ਹੀ ਕਲਰ ਇੱਕ ਤੋਂ ਇੱਕ ਵੱਧ ਕੇ ਸੋਹਣੇ। ਅਗਲਾ ਕਲਰ ਆ ਗਿਆ ਮੈਰੂਨ ਕਲਰ।
ਮੈਰੂਨ ਕਲਰ,
ਖੋਲ ਕੇ ਦਿਖਾਉਂਦੇ ਆ, ਰੁਕੋ ਰੁਕੋ, ਵੇਟ ਕਰੋ। ਹਾਂਜੀ, ਅਗਲਾ ਕਲਰ ਜੀ ਮੈਰੂਨ ਕਲਰ, ਮੈਰੂਨ ਕਲਰ,
maroon maroon colour.
ਖਿੜਿਆ ਖਿੜਿਆ ਕਲਰ, ਉੱਪਰ ਖਿੜੇ ਖਿੜੇ ਫਲਾਵਰ।
ਪੰਜ ਇਹਦੇ ਕਲਰ ਆ। ਬਹੁਤ ਸੋਹਣਾ ਦੁਪੱਟਾ ਕਾਟਨ ਦੁਪੱਟੇ ਦੇ ਨਾਲ।
ਫੁੱਲ ਤੇ ਐਵੇਂ ਲੱਗਦਾ ਜਿੱਦਾਂ ਉੱਪਰ ਗੁਲਦਸਤਾ ਲਗਾਇਆ ਹੁੰਦਾ, ਇੰਨੇ ਸੋਹਣੇ ਫੁੱਲ ਆ।
ਇੰਨਾ ਸੋਹਣਾ ਸੂਟ ਆ, ਇੰਨਾ ਸੋਹਣਾ ਦੁਪੱਟਾ, ਮਜ਼ਾ ਆ ਗਿਆ।
ਉਵੇਂ ਹੀ ਨਾਲ ਦੁਪੱਟਾ ਆਏਗਾ,
ਮਤਲਬ ਇੰਨੀ ਸੌਫਟ ਕਾਟਨ ਆ ਨਾ,
ਢਾਈ ਮੀਟਰ ਦਾ ਕਾਟਨ ਦਾ ਦੁਪੱਟਾ, soft cotton.
Soft cotton. Next colour ਆ ਗਿਆ ਜੀ ਮੋਰ ਪੰਖ, ਮੋਰ ਪੰਖ ਕਸਟਮਰ ਦੀ ਡਿਮਾਂਡ ਹੈ।
ਅਗਲਾ ਕਲਰ ਆਏਗਾ ਜੀ ਮੋਰ ਪੰਖੀਆ ਸ਼ੇਡ, ਮੋਰ ਪੰਖੀਆ shade, matching suit, plain salwar, print shirt, print dupatta.
ਬੜਾ ਪਿਆਰਾ ਕਢਾਈ ਦੇ ਨਾਲ ਸੂਟ ਦਾ ਬਣਾਉਣਾ
Very beautiful suit, very beautiful colour.
ਮੋਰ ਪੰਖ ਥੀਮ ਹਾਂ ਘੇਰਾ ਫਲਾਵਰ, ਇੱਕ, ਦੋ, ਤਿੰਨ, ਤਿੰਨ ਫਲਾਵਰ ਆਉਣਗੇ ਇਹਦੇ ਫਰੰਟ ਸਾਈਡ।
ਬਹੁਤ ਹੀ ਸੋਹਣੇ ਫੁੱਲ, ਉੱਪਰ ਨੀਚੇ ਨੀਚੇ ਤਿੰਨ ਫਲਾਵਰ ਬਣੇ ਹੋਏ ਆ।
ਬਹੁਤ ਸੋਹਣਾ, ਇੰਨਾ ਸੋਹਣਾ ਦੁਪੱਟਾ, ਫੁੱਲ ਲੈਂਥ ਦੁਪੱਟਾ, ਬੜਾ ਪਿਆਰਾ। ਜਿਸ ਤਰ੍ਹਾਂ ਮਰਜ਼ੀ ਸਲਵਾਰ, ਵਧੀਆ, ਬੜਾ ਸੋਹਣਾ ਲੱਗਦਾ ਪਿਆ,
ਦੁਪੱਟਾ ਲੈ ਕੇ ਵਿਖਾਉਣੀ ਤੁਹਾਨੂੰ, ਦੇਖੋ ਤੇ ਸਹੀ ਕਿੰਨਾ ਸੋਹਣਾ ਲੱਗਦਾ ਦੁਪੱਟਾ ਲਿਆ ਹੋਇਆ। ਓਏ ਹੋਏ ਹੋਏ ਹੋਏ, ਬਹੁਤ ਹੀ ਸੋਹਣਾ ਦੁਪੱਟਾ।
ਬਹੁਤ ਸੋਹਣਾ ਦੁਪੱਟਾ, ਬਹੁਤ ਸੋਹਣਾ। ਨੈਕਸਟ ਦਿਖਾਓ, ਇਹ ਚ ਵੀ ਕਢਾਈ ਆ।
ਹਾਂਜੀ, ਅਗਲਾ ਆਰਟੀਕਲ, ਅਗਲਾ ਆਰਟੀਕਲ ਆਏਗਾ ਜੀ ਪ੍ਰਿੰਟ ਸਲਵਾਰ, ਪ੍ਰਿੰਟ ਸ਼ਰਟ,
ਇਹ ਆਏਗਾ ਪ੍ਰਿੰਟਡ ਸ਼ਰਟ ਆਊਗੀ ਤੇ ਨਾਲ ਆਏਗੀ
ਕਢਾਈ ਵਾਲੀ ਪਲੇਨ ਬਾਟਮ ਤੇ ਕਢਾਈ ਆਏਗੀ ਪੌਂਚਿਆਂ ਦੇ ਉੱਪਰ, ਠੀਕ ਹੈ ਜੀ।
ਨਾਲ ਆਏਗੀ ਕਢਾਈ ਵਾਲੀ ਬਾਟਮ ਆਏਗੀ ਸਾਈਡ। ਕਾਫੀ ਕਲਰ ਆਏਗਾ, ਬਹੁਤ ਪਿਆਰਾ ਕਲਰ
ਤੇ ਨਾਲ ਆਏਗਾ ਪਲੇਨ ਦੁਪੱਟਾ,
ਆਏਗਾ, ਪੱਟੀ ਵਾਲੀ
ਪੱਟੀ ਵਾਲਾ ਦੁਪੱਟਾ ਤੇ ਟੂ ਸਾਈਡ ਪੱਟੀ ਲੱਗੀ ਹੋਏਗੀ।
ਇਹ ਇਹਦੀ ਮੈਚਿੰਗ
ਇਹਦੇ ਵਿੱਚ ਵੀ ਚਾਰ ਕਲਰ ਆਣਗੇ, ਚਾਰ ਪੰਜ ਚਾਰ ਚਾਰ ਹੋਣਗੇ।
ਇਹਦੇ ਵੀ ਕਲਰ ਆਉਣਗੇ ਚਾਰ, ਚਾਰ ਕਲਰ ਆਉਣਗੇ।
ਹਾਂਜੀ, ਮੂੰਗੀਆ ਸ਼ੇਡ,
ਇਸੇ ਤਰ੍ਹਾਂ ਸੇਮ ਪੈਟਰਨ ਦੇ ਨਾਲ ਚਾਰ, ਪੰਜ, ਪੰਜ ਕਲਰ
ਮੂੰਗੀਆ ਸ਼ੇਡ। ਅਗਲੀ ਸ਼ੇਡ ਆ ਗਈ ਜੀ
ਸੇਮ
ਬਰਾਊਨ ਸ਼ੇਡ।
ਨਾਲ ਸੇਮ ਕਢਾਈ ਦੇ ਨਾਲ।
ਜਿਹੜਾ ਵੀ ਸੂਟ ਤੁਹਾਨੂੰ ਪਸੰਦ ਆ, ਤੁਸੀਂ ਸਕਰੀਨਸ਼ਾਟ ਲੈ ਕੇ ਸਾਡੀ ਸਕਰੀਨ ਤੇ ਦਿੱਤੇ ਗਏ ਨੰਬਰ ਦੇ ਉੱਤੇ ਤੁਸੀਂ ਕਾਲ ਕਰੋ।
Maroon shade,
WhatsApp number ਆ ਤੇ ਡਿਟੇਲ ਲਓ ਤੇ ਆਰਡਰ ਕਰੋ।
print shirt, plain bottom ਕਢਾਈ ਵਾਲੀ, ਨਾਲ ਪਲੇਨ ਦੁਪੱਟਾ ਪੱਟੀ ਵਾਲਾ।
ਵਾਈਨ ਸ਼ੇਡ ਆ, ਵਾਈਨ ਸ਼ੇਡ। ਫਿਰ ਆਏਗਾ ਪ੍ਰਿੰਟ ਕੈਮਰਿਕ।
ਅਗਲਾ ਆ ਜਾਏਗਾ ਜੀ ਆਲ ਓਵਰ ਪੰਜ ਮੀਟਰ ਸੂਟ, ਪ੍ਰਿੰਟ ਪਿਓਰ ਕੈਮਰਿਕ ਦਾ suit, soft cambric ਆ।
ਕੈਮਰਿਕ ਦੇ ਵਿੱਚ ਆਲ ਓਵਰ ਪੰਜ ਮੀਟਰ ਸੂਟ ਆ। coffee coffee colour, black black ਕਲਰ ਆਏਗਾ, ਬਲੈਕ ਕਲਰ, ਆਲ ਓਵਰ ਪੰਜ ਮੀਟਰ
ਆਲ ਓਵਰ ਪੰਜ ਮੀਟਰ ਸੂਟ, ਪਿਓਰ ਕੈਮਰਿਕ ਕਾਟਨ, ਨਾਲ ਫੁੱਲ ਪਿਓਰ ਦਾ ਦੁਪੱਟਾ, ਪ੍ਰਿੰਟ ਦੁਪੱਟਾ ਨਾਲ ਆਏਗਾ।
ਨਾਲ ਪਿਓਰ ਦਾ ਦੁਪੱਟਾ ਆਏਗਾ ਨਾਲ
ਪ੍ਰਿੰਟ ਦੁਪੱਟਾ, ਬਹੁਤ ਹੀ ਸੋਹਣਾ ਦੁਪੱਟਾ।
ਪੰਜ ਮੀਟਰ ਸੂਟ
ਇਹ ਤੇ ਬਸ ਚੱਲਦੇ ਰਹਿੰਦੇ ਸੂਟ, ਇਹ ਕਦੀ ਖਤਮ ਨਹੀਂ ਹੁੰਦੇ, ਨਾ ਸਾਡੀ ਦੁਕਾਨ ਤੋਂ, ਨਾ ਲੋਕਾਂ ਦੇ ਮਨਾਂ ਚੋਂ, ਕਿਉਂਕਿ ਹਮੇਸ਼ਾ ਹੀ ਇਹ ਚੱਲਦੇ ਹੀ ਰਹਿੰਦੇ ਆ।
ਦੁਪੱਟਾ, ਪ੍ਰਿੰਟ ਦੁਪੱਟਾ, ਕੁਝ ਬਲੈਕ ਹੀ ਗਰਾਊਂਡ ਵਾਲਾ
ਕਸਟਮਰ ਦੀ ਕਾਫੀ ਡਿਮਾਂਡ ਰਹਿੰਦੀ ਇਹਨਾਂ ਸੂਟਾਂ ਵਾਸਤੇ।
ਆਉਣਗੇ ਇਹਦੇ ਵਿੱਚ ਚਾਰ ਕਲਰ।